ਉਹ ਦੀਪ ਦਾ ਨਹੀਂ ਫਰਕ ਪੈਂਦਾ।
ਸ਼ਗਨਾਂ ਦਾ ਵੇਲੋ ਘਰ ਹੈਗਾ ਜੇ ਤੇ ਤੁਹਾਡੀ ਉਹ ਲੱਗਦੀ ਜਿਹੜੀ ਮਹਾਰਾਣੀ ਹੈ ਨਾ ਪਹਿਲੀ ਸੋਗ ਪਾ ਕੇ ਬੈਠੀ ਹੋਈ ਹੈ। ਅੱਜ ਤਾਂ ਮੂੰਹ ਹੀ ਇੰਨਾ ਫੁਲਾ ਕੇ ਬੈਠੀ ਮੈਂ ਦੋ ਵਾਰੀ ਅੰਦਰ ਗਈ ਆ ਕਿ ਆ ਜਾ ਭੈਣ ਅੱਜ ਤੀਜਾ ਦਿਨ ਚੜ ਗਿਆ ਵਾ ਕੁਛ ਕਰ ਲਾ। ਉਹ ਤੇ ਪੁੰਜੇ ਪੈਰ ਹੀ ਨਹੀਂ ਲਾਉਣ ਦੀ।
ਦੇਖਿਆ?
ਚੱਕਰ ਆਇਆ ਕਿ ਉਹਦਾ ਪੈਰ ਟੁੱਟ ਗਿਆ ਵਾ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਮੈਂ ਉਧਰ ਹੀ ਕਹਿ ਦਿੱਤਾ ਸੀ ਇਹ ਸਾਰੇ ਨਾ ਕੰਮ ਤੋਂ ਬਚਣ ਦੇ ਬਹਾਨੇ ਆ।
ਕੰਮ ਤੋਂ ਨਹੀਂ ਸ਼ਗਨਾਂ ਵਾਲਾ ਘਰ ਸੋਗ ਪਾਉਣ ਦੀਆਂ ਤਿਆਰੀਆਂ ਨੇ। ਉਹਨੂੰ ਤਾਂ ਇੰਨੀ ਨਹੀਂ ਸ਼ਰਮ ਹੈਗੀ ਕਿ ਮੈਂ ਆਪਣੇ ਬੰਦੇ ਦੇ ਨਾਲ ਖਲੋਵਾਂ ਚਲੋ ਜੋ ਕਹਿੰਦਾ ਮੈਂ ਵੇਖ ਲਵਾਂ। ਤੈਨੂੰ ਵੀ ਤਾਂ ਨਾਲ ਹੀ ਰੱਖਿਆ ਤੇਰੇ ਨਾਲ ਕੋਈ ਗਲਤ ਕਰਨ ਨੇ ਆਪਾਂ। ਤੂੰ ਗਹਿਣਾ ਵੀ ਅਜੇ ਕੱਢ ਲਿਆ ਵਾ ਤਾਂ ਨਹੀਂ ਤੈਨੂੰ ਅਸੀਂ ਕੁਛ ਕਿਹਾ ਕਿ ਚੱਲ ਛੱਡ ਤੇਰੀ ਚੀਜ਼ ਤੂੰ ਲੱਲੀ ਕੋਈ ਗੱਲ ਨਹੀਂ।
ਹੂੰ।
ਪਰ ਉਹ ਤਾਂ ਮੂੰਹ ਐਡਾ ਫੁਲਾ ਕੇ ਬੈਠੀ ਹੋਈ ਹੈ ਦੋ ਵਾਰੀ ਮੈਂ ਗਈ ਅੰਦਰ ਮੈਂ ਕਿਹਾ ਮੈਂ ਕਿਹਾ ਆਪਣਾ ਸ਼ਮੀ ਸੂਟ ਸਾਟ ਲੱਲਿਆ ਹੀ ਕੋਈ? ਤੂੰ ਮੈਨੂੰ ਵਿਖਾਇਆ ਨਹੀਂ ਕਿਹੜਾ ਪਾਣਾ ਈ?
ਹੂੰ।
ਉਹ ਤਾਂ ਆਪਣੀ ਰਾਗ ਹੀ ਵੱਖਰੀ ਗਾਣ ਦੀ ਮੇਰੇ ਨਾਲ ਹੋਰ ਹੀ ਗੱਲਾਂ ਕਰਕੇ ਬਹਿੰਦੀ ਵੀ ਮੈਂ ਟੌਂਕਬਾਜ਼ੀਆਂ ਕਰਨ ਦਈ ਹੈ। ਕਦੀ ਕਹਿ ਦਿੰਦੀ ਹੈ ਮੈਂ ਤੁਹਾਡੇ ਨਾਲ ਹੀ ਆ ਕੋਈ ਗੱਲ ਨਹੀਂ ਜਿਹੜਾ ਕੋੜਾ ਘੁੱਟ ਭਰਨਾ ਉਹ ਤਾਂ ਭਰਨਾ ਹੀ ਹੈ। ਕਦੀ ਮੈਨੂੰ ਕੁਛ ਸੁਣਾ ਦਿੰਦੀ ਹੈ।
ਹੂੰ। ਇਹਨਾਂ ਦੀ ਛੱਡ ਤੂੰ
ਯਾਰ ਇਹ ਵੀ ਤਾਂ ਵੇਖੋ ਨਾ ਘਰ ਕੰਮ ਕਿੰਨੇ ਨੇ। ਆ ਦੋ ਤਿੰਨ ਵਾਰੀ ਤੇ ਗੁਆਂਢੀ ਵੀ ਤੁਹਾਡੇ ਆ ਗਏ ਨੇ ਬਹਾਨੇ ਨਾਲ ਕਿ ਇੱਥੇ ਹੀ ਰੋਟੀ ਖਾ ਲਈਏ।
ਜਿੱਦਾਂ
ਚਲੋ ਵਿਆਹ ਵਾਲਾ ਘਰ ਆਇਆ ਗਿਆ ਚੰਗਾ ਵੀ ਲੱਗਦਾ ਖਾਣਾ ਪੀਣਾ।
ਜਿੱਦਾਂ ਤੈਨੂੰ ਉਹ ਰੋਬ ਨਾਲ ਕਹਿੰਦੀ ਤੂੰ ਵੀ ਕਹਿਣਾ ਉਸ ਹਿਸਾਬ ਨਾਲ ਵੀ ਚੱਲ ਕਰਾ ਕੰਮ ਹੁਣ ਬਹਿ ਗਈ ਜਾ ਕੇ।
ਯਾਰ ਮੈਂ ਕਿਉਂ ਬੋਲਣਾ? ਮੈਂ ਨਹੀਂ ਚਾਹੁੰਦੀ ਕਿ ਵਿਆਹ ਵਾਲਾ ਘਰ ਹੈ ਤੇ ਕੋਈ ਗੜਬੜ ਹੋਵੇ। ਕਲੇਸ਼ ਪਾਉਣ ਲੱਗੇ ਉਹਨਾਂ ਨੇ ਇੱਕ ਮਿੰਟ ਲਾਣਾ ਉਹ ਤਾਂ ਬਸ ਹਵਾ ਲੱਭਦੀਆਂ ਨੇ ਕਿ ਮਾੜੀ ਜਿਹੀ ਹਵਾ ਚੱਲੇ ਸੀ ਗੱਲ ਦੀ ਤੇ ਅਸੀਂ ਕਲੇਸ਼ ਪਾ ਦਈਏ।
ਚੱਲ ਮੇਰੀ ਗੱਲ ਸੁਣੋ ਤੁਸੀਂ ਨਾ ਤੈਨੂੰ ਪਤਾ ਵਾ ਘਰ ਦੇ ਵਿੱਚ ਕੰਮ ਬੜਾ ਵਾ ਮੈਂ ਬਾਹਰ ਇਹ ਕੰਮ ਵਾਲੀ ਨੂੰ ਕਹਿਣਾ ਵਾ ਇੱਕ ਦੋ ਦਿਨ ਨਾ ਤੁਹਾਡੇ ਨਾਲ ਕੰਮ ਕੁਮ ਕਰਾ ਦਿਆ ਕਰੂਗੀ ਆਣ ਕੇ ਘਰੇ ਤੁਸੀਂ ਹੁਣ ਕਲੇਸ਼ ਨਾ ਪਾਓ।
ਹੂੰ। ਇੱਕ ਦੋ ਦਿਨ ਨਹੀਂ ਘੱਟੋ ਘੱਟ 15 ਦਿਨ ਦਾ ਕਹਿ ਕੇ ਚੱਲੋ।
ਆਹੋ ਚੱਲ ਮੈਂ ਹੁਣ ਦਾ ਤਾਂ ਕਰੇ ਬਾਅਦ ਚ ਤੁਸੀਂ ਵੇਖ ਲਿਓ ਆਪਣੇ ਹਿਸਾਬ ਦੇ ਨਾਲ।
ਮੇਰੇ ਮਹਿੰਦੀ ਜਦੋਂ ਹੱਥ ਉਤਰੀ ਫੇਰ ਮੈਂ ਰੋਟੀ ਬਣਾਉਣੀ ਜੇ ਮੈਂ ਨਹੀਂ ਬਣਾਉਣੀ ਤੁਹਾਡੇ ਦਿਨ।
ਚੱਲ ਠੀਕ ਆ ਕੋਈ ਗੱਲ ਨਹੀਂ ਆਹੋ ਨਾਲੇ ਮਹਿੰਦੀ ਵਾਲੇ ਹੱਥਾਂ ਤੇ ਮੈਂ ਰੋਟੀ ਖਾਣੀ ਵੀ ਨਹੀਂ ਆ ਸਾਰੀ ਮਹਿੰਦੀ ਦੀ ਰੋਟੀ ਨਹੀਂ ਲੱਗ ਜਾਣੀ ਆ। ਤੇ ਮੇਰਾ ਦਿਮਾਗ ਖਰਾਬ ਹੋਇਆ।
ਹਿਸਾਬ ਜ਼ਿਆਦਾ ਨਹੀਂ ਹੁੰਦਾ ਹੈ?
ਹਾਂਜੀ।
ਮੰਮੀ ਅੰਦਰ ਗਏ ਸੀ ਤੇ ਸ਼ੰਮੀ ਨਾ ਉਹਨੂੰ ਫੇਰ ਕੁਝ ਕਹਿਣ ਡਈ ਸੀ ਕਿ ਮੇਰੀਆਂ ਚੂੜੀਆਂ ਆ ਗਈ ਸਿਮਰਤ?
ਹਾਂਜੀ ਆ ਗਈ।
ਲੈ ਆਈ ਮਾਰਕੀਟ ਤੋਂ ਸੂਟ ਆਪਣਾ ਤੂੰ?
ਹੂੰ ਲੈ ਆਈ।
ਚੱਲ ਠੀਕ ਹੈ ਤੇਰੀ ਤਿਆਰੀ ਹੈ ਨਾ ਪੂਰੀ ਕੋਈ ਕਮੀ ਤਾਂ ਨਹੀਂ?
ਪੂਰੀ ਤਿਆਰੀ ਆ ਮੇਰੀ ਕਿਉਂ ਨਾ ਤਿਆਰੀ ਹੋਊਗੀ।
ਅੱਛਾ ਲੈ ਤੂੰ ਵੀ ਵਿਆਹ ਤੋਂ ਪੂਰੀ ਖੁਸ਼ ਲੱਗਦੀ ਆ ਚਲੋ ਵਧੀਆ ਗੱਲ ਹੈ।
ਹੂੰ। ਪੂਰੀ ਕੇ ਵੱਡੀ ਜਠਾਣੀ ਜੋ ਆਉਣ ਵਾਲੀ ਹੁਣ ਨਵੀਂ ਇਸ ਘਰ ਵਿੱਚ।
ਚਲੋ ਵਧੀਆ। ਅੱਛਾ ਮੇਰੀ ਗੱਲ ਸੁਣ ਤੂੰ ਵੀ ਸੂਟ ਸਾਟ ਸਮਾਇਆ ਕਿ ਨਹੀਂ ਆਪਣੇ ਨਾ ਪੈਂਟ ਪੁੰਟ ਜੀ ਪਾ ਕੇ ਜੀ ਵਿਆਹ ਦੇ?
ਨਹੀਂ ਨਹੀਂ ਭਾਜੀ ਮੈਂ ਤੇ ਸੂਟ ਸਵਾਇਆ ਵਾ ਉਹ ਤੇ ਮੈਂ ਕਿਹਾ ਚੱਲ ਕੱਲ ਦਿਨ ਚੜੂਗਾ ਤੇ ਤਿਆਰੀਆਂ ਹੋਣਗੀਆਂ ਫੇਰ ਹੀ ਲਿਆਉਂਗੀ ਅਜੇ ਬੁਟੀਕ ਵਾਲੀ ਕੋਲ ਲਿਆਂਦਾ ਨਹੀਂ ਨਾ ਸੂਟ।
ਹਾਂ। ਆਹੋ।
ਮੈਂ ਕਿਹਾ ਕੋਈ ਨਾ ਕੱਲ ਦਾ ਦਿਨ ਵੇਖ ਹੀ ਲਈਏ।
ਠੀਕ ਆ।
ਹੋਣਾ ਵੀ ਆ ਕਿ ਨਹੀਂ ਹੋਣਾ।
ਚਲੋ ਸਾਨੂੰ ਇੰਨੀ ਖੁਸ਼ੀ ਹੈ ਜੀ ਕਿ ਸਿਮਰਤ ਸਾਡੇ ਨਾਲ ਹੈਗੀ ਉਹਨੂੰ ਇਹ ਚੀਜ਼ਾਂ ਦੀ ਸਮਝ ਆ ਗਈ ਹੈ ਕਿ ਕੀ ਸਹੀ ਹੈ ਤੇ ਕੀ ਗਲਤ ਹੈਗਾ ਵੈ।
ਤੇ ਹੋਰ। ਤੇ ਭੰਗੜਾ ਪਾਉਣਾ ਇਹਨੇ ਸਟਾਰਟ ਕਰਨਾ ਪਹਿਲਾਂ ਨਾਲੇ ਉਹ ਡਬਲ ਅੱਡੀ ਜੀ ਮਾਰਦੀ ਹੁੰਦੀ ਨਾ ਤੂੰ ਉਹ ਮਾਰਨੀ ਹੋ ਚੰਗਾ।
ਪੂਰੀ ਪੂਰੀ ਮੈਨੂੰ ਤਾਂ ਵੈਸੇ ਬੜੀ ਖੁਸ਼ੀ ਆ ਤੇ।
ਹਾਂ।
ਅੱਛਾ ਅੱਜ ਪੁੰਜੇ ਫੇ ਪੈਰ ਨਹੀਂ ਲੱਗਦੇ ਹੋਣੇ ਹਨਾ?
ਹੂੰ। ਬਿਲਕੁਲ ਬਿਲਕੁਲ ਮੇਰੇ ਤੇ ਚਲੋ ਕੋਈ ਨਾ ਛੱਡੋ ਹੁਣ। ਅਹ ਮੇਰੀ ਗੱਲ ਸੁਣੋ ਤੁਸੀਂ ਜੋ ਜਾ ਕੇ ਦੀਦੀ ਨੂੰ ਕਹਿੰਦੇ ਜੇ ਕੰਮ ਬਾਰੇ ਤੇ ਤੁਹਾਨੂੰ ਪਤਾ ਤੇ ਹੈਗਾ ਉਹ ਠੀਕ ਨਹੀਂ ਹੈਗੀ ਤੁਸੀਂ ਬਾਰ-ਬਾਰ ਉਹਨਾਂ ਨੂੰ ਕਿਉਂ ਕਹਿੰਦੇ ਜੇ?
ਬਾਊ ਕੀ ਹੋਇਆ ਤੂੰ ਫੇਰ ਔਖੀ ਬੋਲਣ ਲੱਗ ਗਈ ਆ।
ਮੈਂ ਤੁਹਾਡੇ ਨਾਲ ਔਖੀ ਨਹੀਂ ਹੋਣੀ ਮੈਂ ਸਿਰਫ ਤੁਹਾਨੂੰ ਪਿਆਰ ਨਾਲ ਸਮਝਾਉਂਦੀ ਆ ਕਿ ਤੁਹਾਨੂੰ ਪਤਾ ਤੇ ਹੈਗਾ ਉਹ ਠੀਕ ਨਹੀਂ ਹੈਗੇ ਤੁਸੀਂ ਉਹਨਾਂ ਨਾ ਕੰਮ ਕਿਹਾ ਕਰੋ। ਜਿੰਨੇ ਦੇਰ ਤੱਕ ਉਹਨਾਂ ਰੈਸਟ ਕਰਨੀ ਉਹਨਾਂ ਨੂੰ ਕਰਨ ਦਿਆ ਕਰੋ।
ਤੇ ਇਹੋ ਤੇ ਮੈਂ ਤੈਨੂੰ ਕਿੰਨੇ ਚਿਰ ਦੀ ਗੱਲ ਸਮਝਾਉਂਦਿਆ ਪਰ ਉਹ ਠੀਕ ਨਹੀਂ ਆ ਉਹ ਹੈਗੀ ਗਲਤ ਆ। ਤੂੰ ਉਹਦਾ ਨਾਂ ਸਾਥ ਦਿਆ ਕਰ।
ਓ ਭਾਜੀ।
ਆਪਾਂ ਨੂੰ ਗਲਤ ਸਹੀ ਨਾਲ ਕੋਈ ਮਤਲਬ ਨਹੀਂ। ਆਪਾਂ ਨੂੰ ਵੇ- ਆਪਾਂ ਜੇ ਇਨਸਾਨੀਅਤ ਦੇ ਨਾਤੇ ਵੇਖਿਆ ਜਾਵੇ ਨਾ ਉਹ ਆਪਣੇ ਇਸ ਘਰ ਦੀ ਮੈਂਬਰ ਆ ਤੇ ਆਪਾਂ ਨੂੰ ਫਿਕਰ ਬਣਦੀ ਉਹਦੀ ਕਰਨੀ।
ਹਾਂ।
ਇਸ ਕਰਕੇ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਉਹਦਾ ਜੇ ਬੈੱਡ ਰੈਸਟ
ਤੇ ਮੈਂਬਰ ਕਿਹੜੀ ਵੋਟਾਂ ਪਾ ਕੇ ਬਣੀ ਆ? ਗੱਲ ਤੂੰ ਇੰਨੀ ਨਾ ਫਿਰ ਉਹਦਾ ਨਾ ਦਿਆ ਕਰ ਸਾਥ ਮੇਰੀ ਗੱਲ ਸੁਣ। ਤੂੰ ਨਾ ਉਹਨੂੰ ਸਮਝਾਇਆ ਕਰ ਘਰ ਨਾਲ ਰਲ ਮਿਲ ਕੇ ਕਰਿਆ ਕਰ ਕੰਮ। ਜਿਹੜਾ ਕੰਮ ਹੋਣਾ ਉਹ ਹੋਣਾ ਹੀ ਹੋਣਾ। ਉਹ ਤੈਨੂੰ ਟਲਣਾ ਨਹੀਂ ਆ।
ਅੰਜੂ ਦੀਦੀ ਮੈਂ ਕਹਿੰਦੀ ਆ ਕਿ ਅੱਜ ਦਾ ਦਿਨ ਹੀ ਤੇ ਹੈਗਾ ਵਾ। ਲਵਾ ਲਓ ਮਹਿੰਦੀਆਂ ਪਾ ਲਓ ਸੂਟ ਕਰ ਲਓ ਤਿਆਰੀਆਂ ਜਿੰਨੀਆਂ ਕੀਤੀਆਂ ਜਾਣੀਆਂ। ਕੀ ਪਤਾ ਕਿ ਕੱਲ
ਕੀ ਪਤਾ ਤੇਰਾ ਕੱਲ ਦਾ।
ਐਦਾਂ ਕਿੱਦਾਂ ਤੂੰ ਬੋਲਦੀ ਵੀ? ਕੀ ਮਤਲਬ ਇਸ ਗੱਲ ਦਾ ਤੇਰੇ?
ਇਹੋ ਹੀ ਕਿ ਕੱਲ ਤੁਹਾਡਾ ਵਿਆਹ ਹੋ ਜਾਣਾ ਵਾ। ਤੇ ਬਾਅਦ ਚ ਕਿੱਥੋਂ ਟਾਈਮ ਲੱਗਦਾ?
ਹਾਂ।
ਤੁਹਾਨੂੰ ਪਤਾ ਨਹੀਂ ਹੈਗਾ ਘਰ ਦੇ ਕੰਮ ਹੀ ਨਹੀਂ ਨਿਬੜਦੇ। ਵਿਆਹ ਤੋਂ ਬਾਅਦ ਨਾ ਇਹੋ ਕੁਛ ਰਹਿ ਜਾਂਦਾ ਕਦੀ ਭਾਂਡੇ ਮਾਂਜ ਲਾ ਕਦੀ ਸਫਾਈਆਂ ਕਰ ਲਾ ਕਦੀ ਮੰਮੀ ਦੀ ਸੁਣ ਲਾ ਕਦੀ ਕਿਸੇ ਦੀ ਸੁਣ ਲਾ। ਬਾਅਦ ਚ ਫਿਰ ਟਾਈਮ ਨਹੀਂ ਨਾ ਮਿਲਦਾ ਹੁੰਦਾ ਤੁਹਾਨੂੰ ਵੀ ਪਤਾ।
ਨਹੀਂ ਸਿਮਰਤ, ਥੋੜੀ ਜਿਹੀ ਤੇਰੀ ਨਾ ਦਿਮਾਗ ਦੀ ਗਲਤੀ ਹੋ ਗਈ ਸੋਚਣ 'ਚ ਕਿ ਘਰ ਦੇ ਕੰਮ, ਸਫਾਈਆਂ, ਭਾਂਡੇ ਮੈਂ ਨਹੀਂ ਕਰਾਂਗੀ।
ਹੂੰ।
ਪਹਿਲੀ ਗੱਲ 15 ਦਿਨ ਤਾਂ ਮੈਂ ਚੌਂਕੇ ਵੱਲ ਤੱਕਣਾ ਵੀ ਨਹੀਂ। ਮੇਰੇ ਹੱਥਾਂ ਦੀ ਮਹਿੰਦੀ ਲੱਗੀ ਹੋਣੀ ਹੈ, ਮੈਂ ਤਾਂ ਕੁਝ ਨਹੀਂ ਕਰਨਾਗਾ।
ਅੱਛਾ। ਹੂੰ।
ਬਾਅਦ ਚੋਂ ਦੇਖਣਾ ਕਿੰਨੇ ਰਿਸ਼ਤੇਦਾਰ ਹੈ, ਸਾਰਿਆਂ ਘਰ ਜਾਣਾ, ਫੇਰੇ ਪੈਣੇ ਨੇ। ਕਰਦੇ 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 ਹੋਰ ਕਈ ਕੰਮ ਨਿਕਲ ਆਉਂਦੇ ਨੇ ਤੇ ਤੂੰ ਇਹ ਕੰਮ ਦਾ ਤੂੰ ਥੋੜਾ ਚਿਰ ਭੁੱਲ ਹੀ ਜਾ।
ਇਹ ਨਾ ਬਸ ਕਹਿਣ ਦੀਆਂ ਗੱਲਾਂ ਹੀ ਆ। ਇਹਦੇ ਵਿਆਹ ਤੋਂ ਬਾਅਦ ਹੀ ਪਤਾ ਲੱਗਦਾ ਹੁੰਦਾ ਕਿ ਕੀ ਕੁਛ ਹੁੰਦਾ ਇੱਥੇ। ਪਹਿਲਾਂ ਨਾ ਜਦੋਂ ਅਸੀਂ ਵੀ ਆਏ ਸੀ ਨਾ ਉਦੋਂ ਵੀ ਸਾਨੂੰ ਵੀ ਇਹੋ ਕੁਝ ਲੱਗਾ ਸੀ ਕਿ ਸ਼ਾਇਦ ਸਾਡੇ ਨਾਲ ਵੀ ਇਦਾਂ ਹੀ ਹੋਊਗਾ। ਪਰ ਕਹਿੰਦੇ ਹੁੰਦੇ ਨਾ ਕਈ ਸੁਪਨੇ ਨਾ ਸੁਪਨੇ ਹੀ ਰਹਿੰਦੇ ਹੁੰਦੇ ਆ।
ਕਿੰਨਾ ਚਿਰ ਹੋ ਗਿਆ ਤੇਰੇ ਵਿਆਹ ਨੂੰ? 2 ਸਾਲ ਹੋਣ ਤੇ ਆ ਗਏ ਨੇ, ਅਜੇ ਤੱਕ ਐਸ਼ ਲੈਣ ਨਹੀਂ ਹੈ।
ਹੂੰ।
ਤੇ ਕੀ ਗੱਲ ਹੈ, ਮੇਰਾ ਹੱਕ ਨਹੀਂ ਬਣਦਾ? ਮੈਂ ਵੀ ਹੁਣ ਤੁਹਾਡੇ ਸਿਰ ਤੇ ਥੋੜੀ ਐਸ਼ ਕਰ ਲਾਂ। ਨਾਲ ਉਹ ਕਾਹਦੇ ਵਾਸਤੇ ਬੈਠੀ ਘਰ 'ਚ? ਪਹਿਲਾਂ ਪਾਉਣ ਨੂੰ ਤਾਂ ਰੱਖੀ ਨਹੀਂ, ਘਰ ਦੇ ਕੰਮ ਉਹੀ ਕਰੇਗੀ। ਤੂੰ ਸਿਮਰਤ ਸਾਂਭੀ, ਮੈਂ ਰਣਜੀਤ ਨਾਲ ਹੋਵਾਂਗੀ।
ਓ ਅੰਜੂ ਦੀਦੀ ਤੁਸੀਂ ਇੱਕ ਗੱਲ ਤੇ ਨਾ ਆਹ ਗੱਲ ਤੇ ਚੁੱਪ ਕਰ ਗਏ ਜੇ। ਜੇ ਤੁਸੀਂ ਇਸ ਘਰ ਵਿੱਚ ਆ ਗਏ ਫਿਰ ਉਹ ਇੱਥੇ ਕਿਉਂ ਰਹੂਗੀ? ਉਹਨੇ ਤੇ ਜਾਣਾ ਹੀ ਆ। ਘਰ ਦਾ ਕੰਮ ਕਿੰਨੇ ਕਰਨਾ? ਤੁਹਾਨੂੰ ਵੀ ਪਤਾ ਮੈਂ ਕੰਮ ਨੂੰ ਹੱਥ ਲਾਉਣਾ ਨਹੀਂ ਤੇ ਵੱਡੀ ਤੁਸੀਂ ਜੇ ਤੁਸੀਂ ਕਰਨਾ ਵਾ।
ਮੈਂ ਤੁਹਾਨੂੰ ਕਿਹਾ ਸੀ ਨਾ, ਇਹ ਬਾਰ-ਬਾਰ ਕਹਿੰਦੀ, ਇਹਨੂੰ ਪਤਾ ਹੈ ਇਹਦੇ ਕੋਲ ਸਰਪ੍ਰਾਈਜ਼ ਹੈਗਾ ਇਸ ਗੱਲ ਦਾ।
ਅੱਛਾ।
ਮੈਨੂੰ ਸੱਚੀ ਦੱਸ ਦੇ, ਉਹਨੇ ਜਾਣਾ ਨਾ ਇੱਥੋਂ?
ਉਹ ਤੇ ਮੈਂ ਕਹਿੰਦੀ ਆ ਕਿ ਜੇ ਤੁਸੀਂ ਆ ਗਏ ਇਸ ਘਰ ਵਿੱਚ ਫਿਰ ਉਹਨੇ ਵਿਚਾਰੀ ਨੇ ਇੱਥੇ ਕਿਉਂ ਰਹਿਣਾ ਵਾ?
ਤੂੰ ਕੰਮ ਦੀ ਗੱਲ ਛੱਡ ਕੰਮ ਵਾਲੀਆਂ ਮੈਂ ਵਾਧੂ ਲਾ ਦੂੰਗਾ। ਤੂੰ ਆ ਸਹੀ ਗੱਲ ਸਾ
ਇਹ ਸਹੀ ਗੱਲ ਨਹੀਂ ਸਾਡੇ ਨਾਲ
ਹਾਂ ਉਹ ਤੇ ਪਤਾ ਵਾ।
ਨਹੀਂ ਆ।
ਕਰਦੀ, ਇਹ ਗੱਲ ਗੋਲ-ਗੋਲ ਕਰਦੀ ਹੈ। ਜਾਂ ਤੇ ਕਹਿ ਦੇ ਕਿ ਉਹ ਚੱਲੀ ਹੈ ਥੋੜੇ ਦਿਨਾਂ ਤੱਕ ਜਾਂ ਕਦੋਂ ਚੱਲ ਜਾਣਾ ਹੈ, ਤੈਨੂੰ ਸਾਰਾ ਪਤਾ ਹੈ।
ਉਹ ਤੇ ਪਤਾ।
ਵੇਲਾ ਦੱਸ ਦੇ ਫਿਰ।
ਕੋਈ ਨਾ ਕੱਲ ਦਾ ਦਿਨ ਵੇਖੋ ਤੁਹਾਨੂੰ ਸਭ ਕੁਝ ਪਤਾ ਲੱਗ ਜੂ ਕਿੰਨੇ ਰਹਿਣਾ ਵਾ ਤੇ ਕਿੰਨੇ ਜਾਣਾ ਵਾ।
ਇਹ ਕੀ ਬੋਲ ਕੇ ਚੱਲ ਗਈ ਹੈ?
ਉਹ ਐਵੇਂ ਬੋਲੀ ਜਾ।
ਇਹ ਕਨਫਿਊਜ਼ ਜਿਹਾ ਕਰ ਜਾਂਦੀ ਹੈ, ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ ਕਿਸੇ ਵੇਲੇ।
ਮੈਨੂੰ ਲੱਗਦਾ ਇਹ ਆਪ ਕਨਫਿਊਜ਼ ਹੋਈ ਫਿਰਦੀ ਹੈ ਕਿਹੜਾ ਸੂਟ ਪਾਉਣਾ ਕਿਹੜਾ ਨਹੀਂ ਪਾਉਣਾ ਵਿਆਹ 'ਚ।
ਹੋ ਸਕਦਾ ਹੈ, ਪਰ ਰਣਜੀਤ ਕਦੀ ਕਦੀ ਨਾ ਅਹ, ਸਾਹਮਣੇ ਵਾਲੇ ਨੂੰ ਨਾ ਬੇਵਕੂਫ ਨਹੀਂ ਸਮਝਣਾ ਚਾਹੀਦਾ।
ਉਹ ਪਤਾ ਗੱਲ ਕੀ ਹੈ ਮੈਂ ਤੈਨੂੰ ਦੱਸਦਾ
ਮੈਨੂੰ ਨਾ ਦੇਖੋ ਇਹ ਜਿੱਦਾਂ ਦੀਆਂ ਗੱਲਾਂ ਕਰਦੀ ਆ ਨਾ ਡਾਊਟ ਜਿਹਾ ਹੁੰਦਾ ਵਾ।
ਡਾਊਟ ਤੈਨੂੰ ਨਹੀਂ ਹੁੰਦਾ ਡਾਊਟ ਉਹਨੂੰ ਵਿਚਾਰੀ ਨੂੰ ਖੋਦ ਆ ਕੱਲੀ ਹੈਗੀ ਆ ਜਦੋਂ ਘਰ ਵਾਲਾ ਨਾਲ ਨਾ ਨਾ ਹੋਵੇ ਤੇ ਬੰਦੇ ਦਾ ਦਿਮਾਗ ਖਰਾਬ ਹੋ ਹੀ ਜਾਂਦਾ ਵਾ ਵੀ ਮੈਂ ਕੱਲੀ ਜਾਣਾ ਉੱਥੇ ਦੱਸ ਐ ਸ਼ਗਨ ਪਾਉਣ ਲੱਗੀ ਨਹੀਂ ਵੀ ਮੈਂ ਕੱਲੀ ਨੇ 100 ਰੁਪਈਆ ਰੱਖਣਾ 200 ਰੱਖਣਾ ਜਿੰਨਾ ਵੀ ਰੱਖਣਾ ਵਾ ਨਾ ਮੇਰਾ ਘਰ ਵਾਲਾ ਲਾਗੇ ਹੋਣਾ ਦੱਸ ਹੈ ਬੰਦਾ ਦੱਸ ਕੀ ਕਰੇ ਇਸੇ ਕਰੋਂ ਵਿਚਾਰੀ ਉਹ ਤੈਨੂੰ ਪਤਾ ਹੋਈ ਫਿਰਦੀ ਆ ਹੈ ਆਹੋ ਉਹ ਸਾਡੇ ਚ ਕੱਢੀ ਜਾਂਦੀ ਉਹ ਚੱਲ ਤੂੰ ਛੱਡ ਠੀਕ ਆ ਹਾਂ
ਇਹ ਤਾਂ ਗੱਲ ਹਾਂ ਇਹ ਤਾਂ ਗੱਲ ਹੈ ਸਿਰ ਤੇ ਥੋੜਾ ਕਮਲਾ ਚੜਿਆ ਆ ਉਹਦੇ। ਚਲੋ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਚਲੋ ਫਿਰ ਥੋੜਾ ਜਿਹਾ ਕੰਮ ਨਿਪਟਵਾ ਦੋ।
ਮੇਰੀ ਗੱਲ ਸੁਣ ਮੈਂ ਸਵੇਰ ਦੀ ਪੱਗ ਨਹੀਂ ਬੰਨੀ ਮੈਨੂੰ ਤਾਂ ਪਹਿਲਾਂ ਪੱਗ ਪੁੱਗ ਬੰਨ ਲਾ ਕਿ ਬਾਅਦ ਚ ਬੰਨਾਂ
ਬਾਅਦ ਚ ਬੰਨ ਲੈਣਾ ਸਵੇਰ ਦੀ ਤਾਂ ਬੰਨੀ ਨਹੀਂ ਜੇ। ਦੀਪ ਵੀ ਆਉਣ ਵਾਲਾ ਜੇ ਜਿਹੜੇ ਜਿਹੜੇ ਕੰਮ ਹੈ ਉਹਨੂੰ ਕਹਿ ਦੋ ਹੁਣ ਉਹ ਕਰ ਲਏਗਾ।
ਹੂੰ
ਹੈ ਤਾਂ ਆਪਣਾ ਹੀ ਹੈ ਨਾ ਚਲੋ ਸਾਰੇ ਕੰਮ ਉਹਨੇ ਆਪਣਾ ਸਮਝ ਕੇ ਕਰਦਾ ਪਿਆ ਵਾ।
ਚਲੋ ਠੀਕ ਆ
ਤੇ ਤੁਸੀਂ ਮੇਰੇ ਨਾਲ ਚੱਲੋ।
ਚਲੋ
ਸੋਚੋ ਨਾ ਉੱਠੋ।
ਚੱਲ ਮੈਂ ਸੋਚਣ ਕੁਝ ਹੋਰ ਦਿਆਂ ਹਾਂ ਚੱਲ ਆ ਜਾ।
ਤੁਸੀਂ ਬੜਾ ਕੁਝ ਸੋਚਦੇ ਹੋ। ਚਲੋ।
ਰਹਿ ਤੇ ਨਹੀਂ ਗਿਆ ਕਰਨ ਵਾਲਾ। ਹੂੰ ਲੈ ਮੇਨ ਕੰਮ ਤੇ ਰਹਿ ਹੀ ਗਿਆ ਕਰਨ ਵਾਲਾ। ਪਤਾ ਨਹੀਂ ਦੀਦੀ ਨੇ ਫੋਨ ਕੀਤਾ ਉਧਰ ਕਿ ਨਹੀਂ ਕੀਤਾ। ਉਹਨਾਂ ਨੂੰ ਵੀ ਤੇ ਪਤਾ ਲੱਗੇ ਕਿ ਸਵੇਰੇ ਰਣਜੀਤ ਜੀਜੂ ਦਾ ਵਿਆਹ ਵਾ ਤੇ ਉਹ ਵੀ ਤੇ ਇਸ ਖੁਸ਼ੀਆਂ 'ਚ ਸ਼ਾਮਲ ਹੋਣ। ਫੋਨ ਹੀ ਕਰਦੀ ਸੀਮਾ ਭਾਬੀ ਨੂੰ ਕਿ ਆ ਜਾਓ ਤੁਸੀਂ ਵੀ ਸਵੇਰ ਦੀਆਂ ਖੁਸ਼ੀਆਂ ਸ਼ਾਮਲ ਹੋਣ। ਹਮ, ਹੈਲੋ ਭਾਬੀ ਸਤਿ ਸ਼੍ਰੀ ਅਕਾਲ।
ਹੈਲੋ ਸਤਿ ਸ਼੍ਰੀ ਅਕਾਲ ਕੀ ਹਾਲ ਹੈ ਸਿਮਰਤ?
ਵਧੀਆ ਤੁਸੀਂ ਦੱਸੋ ਠੀਕ ਜੇ?
ਹਾਂ ਮੈਂ ਠੀਕ ਹੈ ਸੁਖਮਨ ਦਾ ਸੁਣਾ?
ਉਹ ਸੁਖਮਨ ਵੀ ਠੀਕ ਆ ਵੀਰਾ ਮੰਮੀ ਠੀਕ ਆ?
ਕੀ ਕਰੀ ਜਾਨੀ? ਹਾਂ ਹਾਂ ਠੀਕ ਹੈ ਕੀ ਕਰੀ ਜਾਨੀ ਆ?
ਕੁਛ ਨਹੀਂ ਕੰਮ ਕਰਕੇ ਬੈਠੀ ਸੀ ਤੇ ਮੈਂ ਚਲ ਤੁਹਾਨੂੰ ਯਾਦ ਕਰ ਲਈਏ।
ਚੱਲ ਸ਼ੁਕਰ ਹੈ ਤੈਨੂੰ ਵੀ ਸਾਡੀ ਯਾਦ ਆਈ।
ਹੂੰ ਅੱਛਾ ਮੈਂ ਤੁਹਾਨੂੰ ਕਹਿਣਾ ਸੀ ਕਿ ਸਵੇਰੇ ਘਰੇ ਆਇਓ।
ਘਰੇ ਆਏ ਆ?
ਹਾਂਜੀ।
ਪਹਿਲਾਂ ਮੈਨੂੰ ਇਹ ਦੱਸ ਤੂੰ ਤਿਆਰੀਆਂ ਚੱਲਣ ਦੀਆਂ ਤੇਰੇ ਜੀਜੂ ਦੀ ਮੈਰਿਜ ਦੀਆਂ?
ਹੂੰ ਪੂਰੀਆਂ ਪੂਰੀਆਂ ਇੱਥੇ ਤੇ ਮੈਂ ਨਹੀਂ ਇਹਨਾਂ ਦੇ ਅੱਡੀ ਨਹੀਂ ਥੱਲੇ ਲੱਗਣ ਦੀ ਸਾਰਾ ਟੱਬਰ ਹੀ ਭੱਜੇ ਫਿਰਦੇ ਵਿਆਹ 'ਚ।
ਨਹੀਂ ਤਾਂ ਮੈਰਿਜ ਤਾਂ ਸਵੇਰੇ ਆ।
ਹੂੰ ਤੇ ਕੋਈ ਨਾ।
ਤੇ ਆਪਾਂ ਕੀ ਕਰਨ ਆਣਾ ਵਾ ਸਵੇਰੇ?
ਓਹੋ ਭਾਬੀ। ਸਰਪ੍ਰਾਈਜ਼ ਆ ਸਵੇਰ ਲਈ ਤੁਹਾਡੇ ਸਾਰਿਆਂ ਲਈ। ਕੋਈ ਨਾ ਤੁਸੀਂ ਆਓ ਤਾਂ ਸਹੀ ਤੁਹਾਨੂੰ ਆਪੇ ਪਤਾ ਲੱਗ ਜੂ।
ਮੇਰੀ ਗੱਲ ਸੁਣ ਸਿਮਰਤ ਤੂੰ ਤੇ ਹੋ ਗਈ ਲੱਗਦਾ ਪਾਗਲ ਕਮਲੀ ਹੋ ਗਈ ਆ।
ਹੂੰ
ਵੇਖ ਸਵੇਰੇ ਰਣਜੀਤ ਦਾ ਵਿਆਹ ਵਾ ਤੇ ਆਪਾਂ ਆ ਕੇ ਕੀ ਕਰਨਾ ਵਾ?
ਹੂੰ।
ਤੇਰੇ ਵੀਰ ਨੂੰ ਪਤਾ ਲੱਗਾ ਨਾ ਤੇ ਉਂਝੇ ਦੇ ਸਿਰੇ ਸੁਰੇ ਲਾ ਕੇ ਸੁੱਟ ਕੇ ਉਹ ਮਾਰਨੇ ਤੇ ਕਲੇਸ਼ ਪੂਰਾ ਹੋ ਜਾਣਾ ਹੀ ਸਾਡੇ ਕੋਲ ਨਹੀਂ ਵੇਖਿਆ ਜਾਂਦਾ ਆ ਕੇ ਵਿਆਹ ਤੁਹਾਡਾ।
ਓਹੋ ਭਾਬੀ ਤੁਸੀਂ ਆਓ ਤਾਂ ਸਹੀ ਤੁਹਾਡੇ ਲਈ ਵੀ ਸਰਪ੍ਰਾਈਜ਼ ਆ। ਨਾਲੇ ਦੀਦੀ ਨੇ ਮੈਨੂੰ ਸਪੈਸ਼ਲ ਕਿਹਾ ਵਾ ਕਿ ਉਧਰ ਵੀ ਭਾਬੀ ਨੂੰ ਸੱਦ ਲਾ।
ਮੇਰੀ ਗੱਲ ਸੁਣ ਮੈਨੂੰ ਪਤਾ ਵਾ ਕਿਹੜਾ ਤੂੰ ਸਰਪ੍ਰਾਈਜ਼ ਦੇਣਾ ਵਾ। ਉਹ ਬਾਂਦਰ ਮੂੰਹ ਵਾਲੀ ਮੈਂ ਵੇਖੀ ਨਹੀਂ ਆ ਵੇਖੀ ਆ ਮੈਂ ਅੱਗੇ ਵੀ। ਤੂੰ ਰਹਿਣ ਦੇ ਵੀਰੇ ਤੇਰੇ ਨੇ ਵੀ ਨਹੀਂ ਆਉਣਾ ਤੇ ਨਾ ਮੰਮੀ ਨੇ ਮੰਨਣਾ ਵਾ। ਆਪਾਂ ਨਹੀਂ ਆਉਣਾ ਹੈਗਾ।
ਓਹੋ ਭਾਬੀ ਮੈਂ ਜਦੋਂ ਤੁਹਾਨੂੰ ਕਹਿੰਦੀ ਆ ਨਾਲੇ ਸ਼ੰਮੀ ਜੀ ਨੇ ਖੁਦ ਕਿਹਾ ਵਾ ਕਿ ਤੂੰ ਉਹਨਾਂ ਨੂੰ ਸੱਦ ਤੇ ਮੈਂ ਤੁਹਾਨੂੰ ਸੱਦੂਗੀ।
ਚੱਲ ਵੇਖਨੀ ਆ ਆ ਲੈਂਦੇ ਵੀਰੇ ਨੂੰ ਗੱਲ ਕਰਕੇ ਵੇਖਨੀ ਆ ਨਾਲੇ ਮੰਮੀ ਨੂੰ ਪੁੱਛ ਕੇ। ਵੈਸੇ ਸਾਡੇ ਵੱਲੋਂ ਪੱਕੀ ਨਾ ਹੀ ਪਰ ਕੋਸ਼ਿਸ਼ ਕਰਾਂਗੀ ਮੈਂ। ਤੈਨੂੰ ਪਤਾ ਨਾ ਤੁਹਾਡਾ ਦੋਨਾਂ ਦਾ ਸਾਥ ਮੈਂ ਪੂਰਾ ਦਿੰਦੀ ਆ। ਤੇ ਗੱਲ ਕਰਕੇ ਵੇਖਨੀ ਆ ਭਲਾ ਕਿਹੜਾ ਸਰਪ੍ਰਾਈਜ਼ ਆ ਕੇ ਵੇਖਨੇ ਇੱਥੇ।
ਹਾਂ ਹਾਂ ਤੁਸੀਂ ਸਵੇਰੇ ਜ਼ਰੂਰ ਆਉਣਾ ਜੇ ਮੇਰੇ ਕਿਹਾ ਨਾ ਸੇ ਸ਼ੰਮੀ ਜੀ ਦੇ ਕਿਹਾ ਆ ਜਾਓ ਉਹਨਾਂ ਨੇ ਮੈਨੂੰ ਸਪੈਸ਼ਲ ਕਿਹਾ ਵਾ।
ਕੋਈ ਨਹੀਂ ਕੋਈ ਨਹੀਂ ਹੋਰ ਸੁਣਾ ਤੂੰ?
ਚਲੋ ਹਾਂ ਵਧੀਆ ਠੀਕ ਠਾਕ ਹੈ।
ਚੱਲ ਕਰ ਤੂੰ ਆਪਣੇ ਵਿਆਹ ਦੀਆਂ ਤਿਆਰੀਆਂ।
ਚਲੋ ਠੀਕ ਓਕੇ।
ਓਕੇ।
ਸਿਮਰਤ ਕਿਹਦੇ ਨਾਲ ਗੱਲ ਕਰਨੀ ਹੈ
ਕੋਈ ਨਹੀਂ ਭਾਬੀ।
ਹਾਂ ਹਾਂ ਤੇ ਤੈਨੂੰ ਨਹੀਂ ਲੱਗਦਾ ਸ਼ਮੀ ਭਾਬੀ ਦੇ ਪੇਕਿਆਂ ਨੂੰ ਨਹੀਂ ਸੱਦਣਾ ਚਾਹੀਦਾ?
ਹਾਂ। ਓਹੋ। ਹੁਣ ਇਹ ਤੇ ਮੈਂ ਉਹਨਾਂ ਨੂੰ ਵੀ ਸਮਝਾ ਕੇ ਹਟੀ ਆ ਕਿ ਸਵੇਰ ਲਈ ਸਾਰਿਆਂ ਲਈ ਸਰਪ੍ਰਾਈਜ਼ ਆ।
ਸਰਪ੍ਰਾਈਜ਼ ਤਾਂ ਠੀਕ ਆ ਪਰ ਤੈਨੂੰ ਕੀ- ਕੀ ਲੱਗਦਾ ਆ ਕਿ ਉਹਨਾਂ ਨੂੰ ਆਹ ਕੱਲ ਦਾ ਦਿਨ ਵੇਖ ਕੇ ਕਿੰਨਾ ਦੁੱਖ ਲੱਗੂਗਾ?
ਉਹ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਆ ਦੁੱਖ ਤੇ ਉਹਨਾਂ ਨੂੰ ਲੱਗੂਗਾ। ਹੋ ਸਕਦਾ ਜਿਹੜਾ ਕੱਲ ਉਹਨਾਂ ਨੂੰ ਸਰਪ੍ਰਾਈਜ਼ ਮਿਲਣਾ ਵਾ ਉਹ ਦੁੱਖ ਹੀ ਉਹਨਾਂ ਨੂੰ ਭੁੱਲ ਜੇ ਉਹ ਤੋਂ ਜ਼ਿਆਦਾ ਵਧੀਆ ਖੁਸ਼ੀ ਮਿਲ ਜੇ ਉਹਨਾਂ ਨੂੰ।
ਹੂੰ। ਪਰ ਤੂੰ ਇੱਕ ਵਾਰ ਸ਼ਮੀ ਭੈਣ ਨਾਲ ਗੱਲ ਕਰਕੇ ਵੇਖ।
ਗੱਲ ਮੈਂ ਦੀਦੀ ਨਾਲ ਹੋਈ ਮੇਰੀ ਦੀਦੀ ਨੇ ਮੈਨੂੰ ਖੁਦ ਹੀ ਕਿਹਾ ਸੀ ਕਿ ਉਹਨਾਂ ਨੂੰ ਬੁਲਾ ਲਾ।
ਹਾਂ ਹਾਂ ਰੱਬ ਜਾਣੇ ਕੀ ਖਿਚੜੀ ਇਹਨਾਂ ਦੀ ਪੱਕਣ ਰਹੀ ਆ ਕੋਈ ਸਮਝ ਨਹੀਂ ਲੱਗਣ ਦੀ। ਚਲੋ ਆਖਰ ਕੱਲ ਨੂੰ ਵਿਆਹ ਤੇ ਹੋਣਾ ਹੀ ਆ। ਸਜਦੀਪ ਸਿਆ ਤੈਨੂੰ ਰਣਜੀਤ ਵੀਰੇ ਨੇ ਕੰਮ ਆਖੇ ਦੋ ਤਿੰਨ ਉਹ ਵੀ ਕਰਨ ਵਾਲੇ ਆ। ਉਹ ਵੀ ਕਰਨ ਵਾਲੇ ਕਰ ਹੀ ਆਈਏ ਫਿਰ ਲੱਗਦੇ ਹੱਥ।
ਵੇ ਸੀਮਾ ਕਿੱਥੇ ਰਹਿ ਗਈ ਆ?
ਉਹ ਵੇਖੋ ਦਈ ਉਧਰ ਕਮਰੇ 'ਚ ਬੈਠੀ ਪਤਾ ਨਹੀਂ ਕੀ ਕਰੀ ਜਾਂਦੀ ਪਤਾ ਨਹੀਂ ਕਿਹਦਾ ਫੋਨ ਆਇਆ ਫੋਨ ਤੇ ਲੱਗੀ ਹੋਈ ਆ।
ਰੋਟੀ ਖਾ ਲਈ ਆ?
ਰੋਟੀ ਤੇ ਖਾਣੀ ਆ ਉਹੀ ਤੈਨੂੰ ਮੈਂ ਕਹਿਣ ਡਿਆ ਵਾ।
ਅਜੇ ਖਾਧੀ ਨਹੀਂ ਰੋਟੀ?
ਕਹਿ ਕੇ ਤੇ ਆ ਆ ਹੀ ਗਈ ਏ।
ਮੇਰੀ ਗੱਲ ਸੁਣੋ।
ਹੂੰ।
ਇਹ ਮੈਂ ਬਣਾ ਦਿੰਨੀ ਤੁਹਾਨੂੰ ਬਣਾ ਕੇ ਰੋਟੀ ਮੈਨੂੰ ਪਤਾ ਤੁਸੀਂ ਰੋਟੀ ਮੰਗਣ ਦੇ
ਕੀ ਹੋਇਆ?
ਤੇ ਸਵੇਰੇ ਸਵੇਰੇ ਕਿਹਨੂੰ ਫੋਨ ਕਰਨ ਲੱਗ ਪਈ ਆ?
ਜੇ। ਕਰਨ ਨਹੀਂ ਲੱਪੀ ਸਿਮਰਤ ਦਾ ਫੋਨ ਆਇਆ ਜੇ।
ਸਿਮਰਤ ਦਾ ਫੋਨ ਆਇਆ?
ਹਾਂ।
ਸਿਮਰਤ ਦਾ ਫੋਨ ਆਇਆ ਤੈਨੂੰ?
ਹਾਂਜੀ ਮੰਮਾ ਉਹ ਨਾ ਕਹਿੰਦੀ ਆ ਵੀ ਕੱਲ ਤੁਸੀਂ ਸਾਰੇ ਜਣੇ ਆਓ ਸਾਡੇ ਘਰ।
ਕਾਹਦੇ ਵਾਸਤੇ?
ਕੱਲ ਕੀ ਗਾ ਵਾ?
ਤੁਹਾਨੂੰ ਪਤਾ ਤਾਂ ਹੈਗਾ ਵਾ ਰਣਜੀਤ ਦਾ ਵਿਆਹ ਵਾ ਪਰ ਮੈਂ ਉਹਨੂੰ ਜਵਾਬ ਦੇ ਦਿੱਤਾ। ਮੈਂ ਕਿਹਾ ਅਸੀਂ ਕੀ ਕਰਨ ਜਾਣਾ ਵਾ? ਅਸੀਂ ਉਹਦਾ ਕੋਈ ਵਿਆਹ ਵੇਖਣ ਜਾਣਾ? ਸਾਨੂੰ ਪਤਾ ਤਾਂ ਹੈ ਜਿਹੜੀ ਉਹ ਕਰਤੂਤ ਕਰਨ ਦਿਆ ਵਾ।
ਨਹੀਂ ਸਾਨੂੰ ਕਾਹਦੇ ਵਾਸਤੇ ਉਹਦੇ ਵਿਆਹ 'ਚ ਬੁਲਾਉਂਦੇ ਪਏ ਨੇ? ਅਸੀਂ ਬਰਾਤੀ ਬਣ ਕੇ ਜਾਣਾ ਉੱਥੇ।
ਪਤਾ ਨਹੀਂ ਮੰਮਾ ਦੋਨਾਂ ਭੈਣਾਂ ਦੀ ਸਲਾਹ ਏ। ਕਹਿੰਦੇ ਕੀ ਪਤਾ ਤੁਹਾਨੂੰ ਕਿੱਥੇ ਕੋਈ ਸਰਪ੍ਰਾਈਜ਼ ਹੀ ਮਿਲ ਜੇ। ਆਓ ਤੁਸੀਂ।
ਨਹੀਂ।
ਸਰਪ੍ਰਾਈਜ਼ ਹੀ ਮਿਲਣਾ। ਕੁੜੀ ਸਾਡੀ ਦਾ ਘਰ ਪਿਆ ਉੱਜੜਦਾ ਇਹ ਸਰਪ੍ਰਾਈਜ਼ ਦੇ ਦੇਣ ਲੱਗੇ ਨੇ ਹੋਰ ਦੇਣ ਕੀ ਲੱਗੇ ਨੇ?
ਮੈਨੂੰ ਨਹੀਂ ਜੇ ਪਤਾ ਪਰ ਬੜੀ ਮਜਬੂਰ ਕਰਨ ਦੀ ਆ। ਮੇਰੀ ਗੱਲ ਸੁਣੋ ਵਿਆਹ ਭਾਵੇਂ ਆਪਾਂ ਨਾ ਵੇਖੀਏ ਦੋ ਚਾਰ ਗੱਲਾਂ ਤੇ ਸੁਣਾਵਾਂਗੇ ਨਾ ਤੇ ਜਾ ਕੇ ਵੇਖੀਏ ਤਾਂ ਸਹੀ ਗੱਲ ਹੈ ਕੀ ਆ ਉੱਥੇ।
ਲੈ ਮੰਮੀ ਇਹ ਲੱਗਦਾ ਤੇਰਾ ਵੀ ਦਿਮਾਗ ਖਰਾਬ ਹੋ ਗਿਆ ਵਾ।
ਕਿਵੇਂ ਦੀ ਗੱਲਾਂ ਕਰਦੀ ਹੈ ਕੁੜੀ?
ਨਹੀਂ ਦਿਮਾਗ ਨਹੀਂ
ਚੰਗੇ ਲੱਗਦੇ ਆਪਾਂ ਵਿਆਹ ਵੇਂਦੇ ਉਹਦਾ।
ਮੈਨੂੰ ਮੈਨੂੰ ਪਤਾ ਵਾ ਨਹੀਂ ਚੰਗੇ ਲੱਗਦੇ ਮੈਨੂੰ ਪਤਾ ਤੁਸੀਂ ਨਹੀਂ ਜਾਣਾ।
ਹੈ?
ਮੈਂ ਤਾਂ ਵੀ ਤੁਹਾਨੂੰ ਮਜਬੂਰ ਕਰਨ ਦੀ ਆ ਪਰ ਇੱਕ ਵਾਰੀ ਜਾਓ ਤੇ ਸਹੀ ਵੇਖੀ ਸੀ ਮੈਨੂੰ ਲੱਗਦਾ ਵਾ ਸਿਮਰਤ ਕੋਈ ਗੱਲ ਮੇਰੇ ਕੋਲ ਲੁਕਾਉਂਦੀ ਸੀ।
ਤੇਰਾ ਦਿਮਾਗ ਹੋ ਗਿਆ ਖਰਾਬ ਸਿਮਰਤ ਹੋ ਗਿਆ ਦਿਮਾਗ ਖਰਾਬ। ਸਾਡਾ ਤੇ ਹੋਇਆ ਕੋ ਨਹੀਂ ਤੇਰਾ ਤੂੰ ਜਾਣਾ ਹੀ?
ਨਹੀਂ ਮੈਂ ਕੀ ਕਰਨ ਜਾਣਾ ਵਾ? ਆ ਵੇਖੋ ਨਾ ਸਿਮਰਤ ਨੇ ਤੁਹਾਨੂੰ ਵੀ ਛੱਡ ਕੇ ਤੇ ਮੈਨੂੰ ਛੱਡ ਕੇ ਇਹਨੂੰ ਫੋਨ ਕੀਤਾ।
ਤੇ ਫਿਰ ਮੈਂ ਕੀ ਕਰਨ ਜਾਣਾ?
ਮੈਨੂੰ ਕਰਦੀ ਹਾਂ ਫੋਨ ਮੈਂ ਉਹਨੂੰ ਦੱਸਦਾ ਵੀ ਅਭੀ ਵਿਆਹ ਵੇਖਣਾ ਕਿ ਕੀ ਕਰਨਾ ਵਾ।
ਸ਼ਰਮ ਹੀ ਨਹੀਂ ਰਹੀ।
ਹੈ?
ਮੰਮੀ ਤੁਸੀਂ ਕਿਉਂ ਨਹੀਂ ਸਮਝਦੇ ਗੱਲ?
ਕੀ ਆ?
ਕੀ ਪਤਾ ਕੋਈ ਗੱਲ ਹੋਵੇ। ਅਸੀਂ ਜਾਈਏ ਤੇ ਜਾਂ ਐਉਂ ਕਰੋ ਤੁਸੀਂ।
ਉਹਨਾਂ ਨੇ ਘਰ ਵਿਆਹ ਰਚਾਇਆ ਹੋਇਆ ਹੈ ਤੇ ਅਸੀਂ ਤੁਰ ਪਈਏ। ਤੇਰਾ ਦਿਮਾਗ ਪਾਗਲ ਤੇ ਨਹੀਂ ਹੋ ਗਿਆ ਕਿ ਮੈਂ ਪਾਗਲ ਹੋ ਗਈ ਆ?
ਮੇਰੀ ਗੱਲ ਸੁਣੋ ਸ਼ੰਮੀ ਨੇ ਕਹਿਣਾ ਸੀ ਸਾਨੂੰ ਆਓ। ਉਹ ਸ਼ੰਮੀ ਦੀ ਵੀ ਸਲਾਹ ਵਾ ਉਹਦੇ ਨਾਲ। ਉਹਨੇ ਕਿਹਾ ਮੇਰੀ ਤੇ ਦੀਦੀ ਦੀ ਸਲਾਹ ਵਾ ਤੇ ਉਧਰ ਫੋਨ ਕਰ ਦੇ। ਕੀ ਪ-
ਸ਼ਮੀ ਮੈਨੂੰ ਫੋਨ ਕਰ ਲੇਗੀ।
ਤੁਹਾਨੂੰ ਫੋਨ ਨਹੀਂ ਕਰਨਾ। ਸਾਰੇ ਤੇ ਬਿਜ਼ੀ ਆ ਕੰਮ ਦੇ ਵਿੱਚ।
ਫੋਨ ਮੰਮੀ ਭਾਵੇਂ ਆਵੇ ਤੇ ਭਾਵੇਂ ਨਾ ਆਵੇ ਆਪਾਂ ਵਿਆਹ ਨਹੀਂ ਜਾਣਾ ਜੀ। ਮੈਂ ਤੁਹਾਨੂੰ ਪਹਿਲਾਂ ਦੱਸਦਾ ਮੇਰੇ ਵੱਲੋਂ ਸਿੱਧੀ ਨਾ ਵਾ ਤੇ ਇਹ ਵੀ ਸੋਚੀ ਵੀ ਨਾ ਕਿ ਆਪਾਂ ਉਹਨਾਂ ਦਾ ਵਿਆਹ ਵੇਖਣਾ ਵਾ।
ਮੈਂ ਤੇ ਆਪ ਨਹੀਂ ਜਾਣਾ ਈ।
ਆਪੇ ਤੇ ਤੁਸੀਂ ਉਦੋਂ ਸ਼ੰਮੀ ਨੂੰ ਕਹਿ ਕੇ ਗਏ ਸੀ ਮੈਂ ਤੇਰੇ ਨਾਲ ਖੜਾ ਵਾਂ। ਕੋਈ ਦੁੱਖ ਸੁੱਖ ਹੋਏ ਤੂੰ ਮੈਨੂੰ ਆਵਾਜ਼ ਦੇ। ਜੇ ਹੁਣ ਤੁਹਾਨੂੰ ਉਹ ਬੁਲਾਉਣ ਦੀ ਤੇ ਕੀ ਗੱਲ ਤੁਹਾਡਾ ਫਰਜ਼ ਨਹੀਂ ਹੈਗਾ? ਤੁਹਾਡੀਆਂ ਦੋ ਦੋ ਭੈਣਾਂ ਵਾ ਉੱਤੇ। ਤੁਹਾਨੂੰ ਬੁਲਾਉਂਦੇ ਕਿਹਨੂੰ ਉਹਨੇ ਕਹਿਣਾ ਵਾ? ਇੱਕ ਇੱਕ ਵੀ ਕੱਲਾ ਕੱਲਾ ਵੀਰ ਆ।
ਨੀ ਪਾਗਲ ਜਨਾਨੀ।
ਮੰਮੀ ਇਹਨੂੰ ਸਮਝਾਓ ਸਾਡੇ ਜਾਣ ਨਾਲ ਉੱਥੇ ਖਲਾਰਾ ਪੈ ਜਾਣਾ ਈ।
ਹਾਏ ਰੱਬਾ।
ਤੇ ਮੈਂ ਪਹਿਲੋਂ ਦੱਸਦਾ ਮੈਂ ਚੁੱਪ ਨਹੀਂ ਬੈਠਣਾ ਫਿਰ। ਮੈਂ ਤੈਨੂੰ ਪਤਾ ਨਾ ਮੈਂ ਨਹੀਂ ਵੇਖ ਸਕਦਾ।
ਮੈਨੂੰ ਪਤਾ ਵਾ ਕਿਹੜਾ ਭਰਾ ਵਾ ਜਿਹੜਾ ਆਪਣੇ ਭੈਣ ਦਾ ਘਰ ਉੱਜੜਦਾ ਵੇਖ ਕੇ।
ਤੇ ਫਿਰ ਤੂੰ ਕਿਉਂ ਕਹਿੰਦੀ ਵੀ ਸਾਨੂੰ ਜਾਣ ਵਾਸਤੇ?
ਪਰ ਮੈਨੂੰ ਐਉਂ ਲੱਗਦਾ ਮੰਮੀ ਕੋਈ ਗੱਲ ਹੈਗੀ ਆ ਜਿਹੜੀ ਸਿਮਰਤ ਮੈਨੂੰ ਕੰਪੈਲ ਕਰਨ ਦੀ ਆ।
ਫਿਰ ਤੂੰ ਸਾਡੇ ਕੋਲ ਲਕਾਂਦੀ ਪਈ ਆ ਤੇ।
ਨਹੀਂ ਮੈਂ ਕਾਹਤੋਂ ਲੁਕਾਉਣਾ ਵਾ? ਜੇ ਮੈਨੂੰ ਕੋਈ ਗੱਲ ਉਹਨੇ ਦੱਸੀ ਹੁੰਦੀ ਤੇ ਮੈਂ ਮੈਂ ਸਗੋਂ ਉਹਨੂੰ ਬੜਾ ਬਕਾਇਆ ਜੇ ਪਰ ਉਹ ਬਕੀ ਨਹੀਂ। ਕਹਿੰਦੀ ਤੁਸੀਂ ਕੱਲ ਆਓ। ਭਾਵੇਂ ਅੱਧੇ ਘੰਟੇ ਲਈ ਆਓ ਭਾਵੇਂ ਘੰਟੇ ਲਈ ਆਓ, ਜ਼ਰੂਰ ਆਓ।
ਵੇ ਭਰਾਵਾ ਮੈਂ ਤੇ ਜਾਣਾ ਨਹੀਂ ਮੇਰੀ ਤਬੀਅਤ ਠੀਕ ਹੋਣੀ ਚਾਹੀਦੀ ਤੁਸੀਂ ਚਲੇ ਜਾਓ।
ਮੰਮੀ ਮੇਰੀ ਸੁਣੋ ਗੱਲ ਇਸ ਟੌਪਿਕ ਤੇ ਕਿਸੇ ਨੇ ਗੱਲ ਨਹੀਂ ਕਰਨੀ ਘਰ ਦੇ ਵਿੱਚ। ਲੱਗੀ ਸਮਝ? ਐਵੇਂ ਹੀ ਇਹ ਨਹੀਂ ਆ ਵੀ ਜਿਹਨੇ ਫੋਨ ਕੀਤਾ ਤੇ ਅਸੀਂ ਉਸੇ ਵੇਲੇ ਇੱਥੇ ਪਹੁੰਚ ਜਾਈਏ।
ਪਰ ਇਹ ਨਹੀਂ ਗੱਲ।
ਅੱਗੇ ਦੋ ਤਿੰਨ ਵਾਰੀ ਬੇਇੱਜ਼ਤੀ ਕਰਾਈ ਆ।
ਉਹਨੂੰ ਨਾਲ ਲੈ ਜਾਈਏ।
ਮੰਮੀ ਅੱਗੇ ਬੇਇੱਜ਼ਤੀ ਕਰਾਈ ਆ। ਮੈਂ ਹੋਰ ਬੇਇੱਜ਼ਤੀ ਨਹੀਂ ਕਰਵਾਉਣਾ ਚਾਹੁੰਦਾ।
ਇਹਨੇ ਜਾ ਕੇ ਤੇ ਸਿਰੇ ਸੁਰੇ ਲਾਣੇ ਨਹੀਂ ਫਿਰ। ਜਿਹੜਾ ਸਜਾ ਕੇ ਬੈਠਾ ਹੀ।
ਤੇ ਮੈਂ ਤੁਹਾਨੂੰ ਕਿਹਾ ਵਾ ਮੈਂ ਕਿਹਾ ਮੰਮਾ ਇਹ ਗੱਲ ਮੈਂ ਕਹੀ ਆ। ਮੈਂ ਕਿਹਾ ਤੈਨੂੰ ਆਪਣੇ ਵੀਰ ਦੇ ਗੁੱਸੇ ਦਾ ਨਹੀਂ ਪਤਾ ਹੈਗਾ। ਪਰ ਉਹ ਕਹਿੰਦੀ ਮੇਰੀ ਗੱਲ ਤੇ ਸੁਣ ਲਓ।
ਸੁਣ ਕੀ ਲੈ ਸਾਨੂੰ ਫੋਨ ਤੇ ਹੀ ਸੁਣਾ ਦੇਣ ਜਿਹੜਾ ਸੁਣਾਣਾ ਨੇ।
ਪਰ ਮੰਮੀ ਕੀ ਪਤਾ ਕੁਛ ਐਸਾ ਹੋਣਾ ਹੋਏ ਸਿਮਰਤ ਨੇ ਤੇ ਸ਼ੰਮੀ ਨੇ ਕੁਛ ਕੀਤਾ ਹੋਏ ਜਿਹੜਾ ਸਾਨੂੰ ਕੱਲ ਉੱਥੇ ਨਜ਼ਰ ਆ ਜੇ। ਤੇ ਚੱਲੋ ਤਾਂ ਸਹੀ ਜਾ ਕੇ ਵੇਖੋ ਤਾਂ ਸਹੀ।
ਨੀ ਦੱਸ ਵਿਆਹ ਰਚੇ ਫਿਰਦੇ ਨੇ ਲੋਕੀ ਸਾਨੂੰ ਆ ਕੇ ਸੀਨੇ ਪਈ ਦਿੰਦੇ ਨੇ ਰਹਿੰਦੇ ਖੁੰਦੇ ਸੀਨੇ ਸਾਡੇ ਘਰ ਦੀ ਪਈ ਦਿੰਦੀ ਜੀ ਸਾਨੂੰ।
ਅਸੀਂ ਵਿਆਹ ਨਹੀਂ ਚੱਲੇ। ਮੇਰੀ ਗੱਲ ਸੁਣੋ ਆਪਾਂ ਕੋਈ ਵਿਆਹ ਵੇਖਣ ਜਾਣਾ ਆਈ ਤੇ ਆਮ ਸਿੰਪਲ ਕੱਪੜੇ ਪਾ ਕੇ ਜਾਣੇ ਆਈ ਤਾਂ ਉਹਨਾਂ ਦੇ ਵੇਖ ਕੇ ਜਾਈਏ ਕਰਨ ਕੀ ਲੱਗੇ ਆ ਉਹ ਸਿਮ- ਆ ਸ਼ੰਮੀ ਤੇ ਆ
ਤੇ ਹੋਰ ਕਿੱਥੇ ਜਾਣੀ? ਨਹੀਂ ਤੈਨੂੰ ਪਤਾ ਉਹਦੀ ਸੱਸ ਤੇ ਪਹਿਲੇ ਹੀ ਨਹੀਂ ਸਾਨੂੰ ਜੀਣ ਦਿੰਦੀ ਪਈ। ਹੋਰ ਮੈਨੂੰ ਉਹਦੇ ਮੱਥੇ ਲਾ ਦੇ।
ਸੱਸ ਸੌ ਦੀ ਨੂੰ ਆਪਾਂ ਬੁਲਾ ਕੇ ਕੀ ਕਰ ਲੈਣਾ ਵਾ ਸੱਸ ਸੌ ਤੇ ਆਪਣੇ ਪਾਣੀ ਵਾਰੇ ਜਿਹੜੇ ਤਿਆਰੀ ਕਰੇ।
ਤੇ ਜਾਣਾ ਕਿੱਥੇ?
ਅਸੀਂ ਜਾ ਕੇ ਆਪਣੀਆਂ ਕੁੜੀਆਂ ਮਗਰ ਜਾਣਾ ਜੇ ਤੇ ਜਾਣਾ ਜ਼ਰੂਰ ਜੇ ਮੰਮਾ।
ਜਾ ਤੂੰ ਰੋਟੀ ਰਾਟੀ ਬਣਾ ਆਪਾਂ ਨਹੀਂ ਜਾਣਾ ਜਾ।
ਮੈਂ ਰੋਟੀ ਤੁਹਾਨੂੰ ਬਣਾ ਦੇਣੀ ਤੁਸੀਂ ਮੈਨੂੰ ਇੱਕ ਗੱਲ ਦਾ ਤੇ ਜਵਾਬ ਦਿਓ ਜਾਓਗੇ ਕਿ ਨਹੀਂ ਜਾਓਗੇ?
ਨਹੀਂ ਹਾਂ, ਮੈਂ ਤਾਂ ਕੋਈ ਨਹੀਂ ਜਾਣਾ।
ਆਪਾਂ ਨਹੀਂ ਜਾਣਾ।
ਕੀ ਪਤਾ ਸ਼ੰਮੀ ਨੇ ਕੋਈ ਸੋਚਿਆ ਹੀ ਹੋਏ ਕੋਈ ਕਾਨੂੰਨੀ ਕਾਰਵਾਈ ਕੀਤੀ ਹੋਏ ਤੁਸੀਂ ਚੱਲੋ ਤਾਂ ਸਹੀ ਮੰਮਾ ਕਿਉਂ ਤੁਸੀਂ ਇੰਜ ਕਰਨ ਦੇ ਜੇ ਨਾ ਨਾ।
ਕਾਨੂੰਨੀ ਕਾਰਵਾਈ ਨਹੀਂ ਹੋਈ ਇਹ ਸਾਡੇ ਸਿਰ 'ਚ ਰਹਿੰਦੀ ਖੁੰਦੀ ਸੁਆਹ ਵੀ ਪੈਣ ਲੱਗੀ ਜੇ ਹੁਣ।
ਮੰਮੀ ਤੁਹਾਨੂੰ ਪਤਾ ਜਦੋਂ ਅਸੀਂ ਉਹਨਾਂ ਦੇ ਵੱਲ ਗਏ ਸਾਂ ਤੇ ਉਹਦੇ ਤੇਰੇ ਸਾਹਮਣੇ ਮੈਂ ਪੁੱਛਿਆ ਸੀ ਸੰਮੀ ਨੂੰ ਵੀ ਵੇਖ ਜੇ ਤੇ ਤੂੰ ਸਾਡੇ ਨਾਲ ਚੱਲੇਂਗੀ ਠੀਕ ਆ ਜੇ ਤੂੰ ਇੱਥੇ ਰਹਿਣਾ ਚਾਹੁੰਦੀ ਤਾਂ ਵੀ ਦੱਸ ਦੇ।
ਕਿਉਂਕਿ ਉਹਦੇ ਨਾਲ ਉਹਦਾ ਵੀਰ ਖੜਾ ਸੀ, ਪਰ ਉਹਨੇ ਉਧਰ ਦਾ ਘਰ ਚੁਣਿਆ। ਹੁਣ ਜੋ ਹੋਏਗਾ ਵੇਖੀ ਦੇਖੀ ਜਾਊਗੀ।
ਮੈਨੂੰ ਪਤਾ ਏ ਉਹਨੇ ਉਧਰ ਦਾ ਘਰ ਚੁਣਿਆ ਵਾ ਤੇ ਤੁਸੀਂ ਉਦਣ ਇਹ ਵੀ ਤੇ ਕਹਿ ਕੇ ਆਏ ਨਾ ਸ਼ੰਮੀ ਜਿੱਥੇ ਤੂੰ ਕਹੇਂਗੀ ਉੱਥੇ ਤੇਰੇ ਨਾਲ ਵੀਰ ਖੜਾ ਵਾ ਮੈਂ ਉੱਥੇ ਹਾਜ਼ਰ ਆ ਤੇਰੇ ਨਾਲ। ਤੇ
ਪਰ ਮੈਂ
ਨੀ ਨੀ ਉਥੇ ਵੱਜ ਟੁੱਕ ਹੋ ਜਾਣੀ ਆ ਸਿਰ ਪਾੜ ਜਾਣੇ ਨੀ ਬੜਾ ਕੁਛ ਹੋ ਜਾਣਾ ਈ।
ਹੁਣ ਕੀ ਗੱਲ ਆ?
ਹੁਣ ਆਹ ਕਸਰ ਰਹਿ ਗਈ ਸੀ ਇੱਕ ਤਮਾਸ਼ਾ ਬਣਾਉਣ ਦੀ ਜਿਹੜੀ ਹੁਣ ਉਹ ਵੀ ਬਣ ਜਾਣੀ ਆ। ਦੱਸ ਇਹ ਕਿਵੇਂ ਦੀ ਗੱਲਾਂ ਕਰਦੀਆਂ ਨੇ ਕੁੜੀਆਂ ਇਹ ਕਿਉਂ ਬੱਚਿਆਂ ਲਈ ਗੱਲਾਂ ਪਈਆਂ ਕਰਦੀਆਂ ਨੇ
ਰਹੀ ਸ਼ੰਮੀ ਦੀ ਗੱਲ, ਮੈਂ ਅੱਜ ਵੀ ਉਹਦਾ ਸਾਥ ਦਊਂਗਾ। ਸ਼ੰਮੀ ਇੱਕ ਵਾਰੀ ਆਪਣੇ ਵੀਰ ਨੂੰ ਕਹਿ ਕੇ ਤੇ ਵੇਖੇ, ਜੇ ਨਾ ਮੈਂ ਵਿਆਹ ਵਰ ਕਰਾਉਂਗਾ ਨਾ ਫੇਰ ਗੱਲ ਕਰੀ।
ਇਹਨਾਂ ਦਾ ਦਿਮਾਗ ਹਿੱਲ ਗਿਆ
ਪਰ ਹੁਣ ਮੈਂ ਉਹਨਾਂ ਨੂੰ ਕੀ ਜਵਾਬ ਦਵਾਂਗੀ? ਸਿਮਰਤ ਨੇ ਤੇ ਇੰਨਾ ਮਜਬੂਰ ਕੀਤਾ ਮੈਨੂੰ ਤੇ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਗੱਲ ਕਰਕੇ ਵੇਖ ਲੈਂਦੀ ਆ ਤੇ ਜੇ ਉਹਨੇ ਫੋਨ ਕੀਤਾ ਕੱਲ ਤੇ ਮੈਂ ਕੀ ਜਵਾਬ ਦਵਾਂਗੀ ਕੁੜੀਆਂ ਨੂੰ? ਮੈਨੂੰ ਵੀ ਦੱਸ ਦਿਓ ਨਾ।
ਮੰਮੀ ਇਹ ਤੇ ਇੱਕੋ ਬਾਰ-ਬਾਰ ਗੱਲ ਕਰੀ ਜਾਂਦੀ ਆ। ਐਵੇਂ ਸੀਮਾ ਮੈਨੂੰ ਗੁੱਸਾ ਨਾ ਚੜਾ ਦੀ, ਜਾ ਜਾ ਕੇ ਰੋਟੀ ਬਣਾ ਦੇ।
ਤੂੰ ਜਾਣਾ ਤੇ ਭਰਾਵਾ ਚਲਾ ਜਾ
ਜੇ ਤੁਹਾਨੂੰ ਫੋਨ ਆਇਆ ਨਾ ਸਿਮਰਤ ਦਾ ਜਾਂ ਸ਼ੰਮੀ ਦਾ ਤੇ ਸੁਣਿਆ ਜ਼ਰੂਰ ਭਲਾ ਕਹਿੰਦੀਆਂ ਕੀ ਆ ਤੇ ਸ਼ਾਇਦ ਫੇਰ ਹੀ ਤੁਸੀਂ ਤੁਰ ਪਓ ਮੇਰੇ ਕਹਿਣ ਤੇ ਤੇ ਤੁਸੀਂ ਜਾਣਾ ਨਹੀਂ ਲੱਗਦਾ। ਬਣਾਉਣੀ ਤੁਹਾਡੇ ਵਾਸਤੇ ਰੋਟੀ।
ਕੋਈ ਸਿਆਣੀ ਗੱਲ ਕਰੋ ਤੇ ਅਸੀਂ ਸੁਣੀਏ ਨਾ।
ਮੰਮੀ ਕੀ ਇਹਨੂੰ ਕੀ ਲੱਗਦਾ ਮੈਨੂੰ ਆਪਣੀ ਭੈਣ ਦਾ ਦੁੱਖ ਨਹੀਂ ਆ?
ਆਂਦ ਕੀ ਗੱਲਾਂ ਪਏ ਕਰਦੀਆਂ ਨੇ?
ਮੈਨੂੰ ਸਭ ਤੋਂ ਜ਼ਿਆਦਾ ਦੁੱਖ ਆ। ਵੇਖੋ ਸਾਨੂੰ ਇੰਨਾ ਦੁੱਖ ਲੱਗਣ ਦਿਆ ਵੀ ਰਣਜੀਤ ਦਾ ਵਿਆਹ ਵਾ ਤੇ ਉਸ ਵਿਚਾਰੀ ਮੇਰੀ ਸ਼ੰਮੀ ਭੈਣ ਤੇ ਕੀ ਬੀਤਦੀ ਹੋਊਗੀ, ਜਿਹਦੇ ਸਾਹਮਣੇ ਵਿਆਹ ਹੋਣ ਦਿਆ ਵਾ, ਜਿਹਦੇ ਸਾਹਮਣੇ ਇੱਕ ਔਰਤ ਲਿਆ ਕੇ ਬਿਠਾ ਦਿੱਤੀ, ਉਹਦੇ ਤੇ ਕੀ ਬੀਤਦੀ ਹੋਊਗੀ। ਉਹਨੂੰ ਸਾਥ ਚਾਹੀਦਾ ਤੇ ਸਹਾਰਾ ਚਾਹੀਦਾ ਤੇ ਸਿਮਰਤ ਦਾ ਸਹਾਰਾ ਚਾਹੀਦਾ। ਉਹਨੂੰ ਫੋਨ ਤੇ ਕਹਿ ਦਿਓ ਸਿਮਰਤ ਨੂੰ ਵੀ ਤੂੰ ਇਹਦਾ ਸਾਥ ਤੇ ਸਹਾਰਾ ਬਣ।
ਲੱਕੀ ਕਿਧਰੇ ਮੇਰਾ ਵਸ ਚੱਲੇ ਨਾ ਮੈਂ ਨਾ ਇਹਨਾਂ ਨੂੰ ਫੜ ਫੜ ਕੁੱਟਾਂ ਇਹੋ ਜਿਹੇ ਬੰਦਿਆਂ ਨੂੰ ਔਰ ਰੱਬ ਜਾਣਦਾ ਹੀ ਸ਼ੰਮੀ ਵੱਲੋਂ ਮੈਂ ਇੰਨੀ ਟੈਨਸ਼ਨ ਵਿੱਚ ਆ ਨਾ ਇੰਨੀ ਕੁ ਟੈਨਸ਼ਨ ਵਿੱਚ ਆ ਨਾ ਕਿ ਮੈਨੂੰ ਨੀਂਦ ਨਹੀਂ ਆਉਂਦੀ ਪਈ।
ਮੰਮੀ ਟੈਨਸ਼ਨ ਤੇ ਹੁੰਦੀ ਆ।
ਕੁੜੀ ਦਾ ਧੀ ਦਾ ਘਰ ਉੱਜੜਦਾ ਨਜ਼ਰ ਪਿਆ ਆਉਂਦਾ, ਇਹਨਾਂ ਤੇ ਚੜੇ ਹੋਏ ਨੇ ਵਿਆਹ ਦੇ ਚਾਹ ਚੱਲੋ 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 ਜਿਵੇਂ ਅਸੀਂ ਜਾਣਾ ਰੈਸਟੋਰੈਂਟ ਰੋਟੀ ਖਾਣ
ਟੈਨਸ਼ਨ ਕੋਈ ਨਾ ਟੈਨਸ਼ਨ ਕਿਉਂ ਨਹੀਂ ਹੁੰਦੀ ਭੈਣਾਂ ਦੀ ਟੈਨਸ਼ਨ ਕਿਉਂ ਨਹੀਂ ਹੁੰਦੀ?
ਪਾਗਲ ਬੰਦਾ।
ਖੂਨ ਤੇ ਖੂਨ ਹੀ ਹੁੰਦਾ ਨਾ।
ਕੀ ਕਰਾਂ ਮੈਂ ਤੂੰ ਹੀ ਕੋਈ ਹਾਲ ਦੱਸ ਚੱਲ।
ਮੰਮੀ ਮੈਂ ਕੀ ਹਾਲ ਦੱਸਾਂ, ਤੁਹਾਡੇ ਸਾਹਮਣੇ ਕਿੰਨਾ ਕੁਝ ਸੋਚਦਾ ਸੰਮੀ ਬਾਰੇ ਵੀ ਸ਼ੰਮੀ ਦਾ ਵਿਆਹ ਕਰ ਦਈਏ, ਪਰ ਨਹੀਂ, ਉਹ ਕਹਿੰਦੀ ਮੈਂ ਉਸ ਘਰ 'ਚ ਹੀ ਖੁਸ਼ ਹੈਗੀ ਆ।
ਉਦੋਂ ਕਿਹਾ ਹੀ ਸੀਗਾ ਕਹਿੰਦੀ ਨਹੀਂ ਮੈਂ ਉੱਥੇ ਜਾਣਾ ਰੋਕਿਆ ਵੀ ਗੇਟ ਤੋਂ ਨਹੀਂ ਮੇਰਾ ਡਿਸੀਜਨ ਹੈ ਮੈਂ ਜਾਣਾ। ਉਹਨੇ ਸੁਣੀ ਸਾਡੀ ਕਿਸੇ ਦੀ ਗੱਲ ਇੱਕ ਵੀ ਸੁਣੀ ਉਹਨੇ ਸਾਡੀ ਚਲੀ ਗਈ। ਸਾਨੂੰ ਪਿੱਛੇ ਮੁੜ ਕੇ ਨਹੀਂ ਵੇਖਿਆ ਉਹਨੇ
ਉਹਨੇ ਸਾਡੀ ਤੇ ਇੱਕ ਵੀ ਨਹੀਂ ਸੁਣੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹ ਕੀ ਕਰਦੀਆਂ ਫਿਰਦੀਆਂ ਨੇ ਅੰਦਰ ਹੀ ਅੰਦਰ ਤੇ ਕੀ ਹੋਣਾ ਏ। ਇਹ ਤੇ ਇਹੀ ਜਾਣਨ, ਰੱਬ ਜਾਣੇ ਕਿਹੜੀ ਫੋਨਾਂ ਤੇ ਗੱਲਾਂ ਹੁੰਦੀਆਂ ਨੇ। ਨਾ ਮੈਨੂੰ ਸਿਮਰਤ ਦਾ ਭੇਤ ਪਿਆ ਹੁਣ ਤੱਕ, ਨਾ ਮੈਨੂੰ ਸ਼ਮੀ ਦਾ ਪਿਆ, ਔਰ ਰਹਿੰਦਾ ਖੁੰਦਾ ਨਾ ਮੈਨੂੰ ਹੁਣ ਸੀਮਾ ਦਾ ਪੈਂਦਾ ਪਿਆ।
ਮੰਮੀ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਜੇ ਕਿਤੇ ਸ਼ੰਮੀ ਦਾ ਫੋਨ ਆ ਗਿਆ ਤੇ ਜੇ ਉਹਨੇ ਮੈਨੂੰ ਬੁਲਾ ਲਿਆ ਤੇ ਇਹ ਨਾ ਹੋਵੇ ਵੀ ਉੱਥੇ ਜ਼ਿਆਦਾ ਖਲਾਰਾ ਵਾਜੇ।
ਉਹ ਤੇ ਪੈਣਾ ਹੀ, ਉਹ ਪੈਣਾ ਹੀ, ਮਤ ਭੁੱਲ ਨਹੀਂ ਪੈਣਾ। ਇਹ ਕੋਈ ਸਾਡਾ ਕੋਈ ਸੱਜਣ ਨੇ ਜਿਨ੍ਹਾਂ ਨੂੰ ਅਸੀਂ ਕਹਾਂਗੇ ਜੀ ਆਇਆਂ ਨੂੰ।
ਮੈਨੂੰ ਤੇ ਰਾਣੇ ਵੱਲ ਵੇਖ ਕੇ ਨਾ ਇੰਨਾ ਗੁੱਸਾ ਚੜਦਾ ਨਾ ਜੀ ਕਰਦਾ ਵਾ ਇਹਨੂੰ ਨਾ ਜਰਾ ਵੱਢ ਕੇ ਆ ਜਾ।
ਕੀ ਕਰੀਏ, ਮਜਬੂਰ ਆ। ਅਗਰ ਇਹ ਸ਼ੰਮੀ ਨਾ ਨਾ ਵਿੱਚ ਖਲੋਤੀ ਹੁੰਦੀ ਤੇ ਇਹਦਾ ਹਾਲ ਬੜਾ ਮਾੜਾ ਕਰਨਾ ਸੀ। ਆ ਸ਼ੰਮੀ ਵਿੱਚ ਖਲੋ ਗਈ ਜਿਹੜੀ ਆ ਕੇ ਨਾ, ਇਹ ਸਾਡੀ ਜਾਨ ਨੂੰ ਬੜਾ ਵੱਡਾ ਪੰਗਾ ਪੈ ਗਿਆ। ਭਰਾਵਾ ਮੈਨੂੰ ਦਵਾਈ ਤੇ ਲਿਆ ਦੋ, ਮੇਰੇ ਤਾਂ ਗਲਾ ਹੀ ਇੰਨਾ ਖਰਾਬ ਹੁੰਦਾ, ਮੇਰੇ ਕੋਲ ਬੋਲਣ ਦੀ ਵਾਹ ਕੋ ਨਹੀਂ ਜੇ ਰਹੀ।
ਚਲੋ ਮੈਂ ਲਿਆ ਦਿੰਦਾ ਤੁਹਾਨੂੰ ਦਵਾਈ ਕੋਈ ਨਹੀਂ ਕਿੱਥੇ ਬੈੱਡ ਤੇ ਪਈ ਨਾ।
ਆਹੋ, ਕੋਸਾ ਪਾਣੀ ਸਿਮਰਾ ਸੀਮਾ ਨੂੰ ਕਹੀ ਕਰਕੇ ਦਵੇ ਮੈਨੂੰ। ਨਿੱਤ ਨਵਾਂ ਇਹਨਾਂ ਨੇ ਕੋਈ ਯੱਬ ਪਾਇਆ ਹੀ ਹੁੰਦਾ ਜਾਨ। ਅੱਗੇ ਨਹੀਂ ਯੱਬ ਪੇ ਮੁੱਕਦੇ, ਹੋਰ ਪੈ ਗਏ। ਪਤਾ ਨਹੀਂ ਸ਼ੰਮੀ ਦੇ ਕਰਮਾਂ 'ਚ ਕੀ ਲਿਖਿਆ, ਸਮਝ ਤੋਂ ਬਾਹਰ ਏ। ਇਸ ਕੁੜੀ ਨੇ ਨਾ ਸੁੱਖ ਵੇਖਿਆ ਉਹਨਾਂ ਦੇ ਘਰ ਜਾ ਕੇ, ਕਿਹੜੀ ਨੇਸ਼ ਘੜੀ 'ਚ ਨਾ ਕੁੜੀ ਉਹਨਾਂ ਦੇ ਨਾਲ ਤੋਰਤੀ ਸੀ, ਕਿਹੜੀ ਨੇਸ਼ ਘੜੀ ਸੀ ਇਹੋ ਜੀ। ਮੈਨੂੰ ਤੇ ਲੱਗਦਾ ਸਾਡੇ ਕੋਲੋਂ ਹੀ ਗਲਤੀ ਹੋ ਗਈ, ਫਸ ਗਿਆ ਦੋ ਧੀਆਂ ਦੇ ਕੇ।